ਮੈਚ ਤੇ ਜਾਂਦਾ ਹੁੰਦਾ ਸੀ ਮੇਰਾ ਪੁੱਤ, ਨਾਲੇ ਲੈ ਕੇ ਜਾਂਦਾ ਹੁੰਦਾ ਸੀਗਾ ਖੋਏ ਦੀਆਂ ਪਿੰਨੀਆਂ, ਹੈਨਾ, ਨਾਲੇ ਦੁੱਧ ਦੀ ਬੋਤਲ, ਨਾਲੇ ਪੰਜੀਰੀ ਲੈ ਕੇ ਜਾਂਦਾ ਹੁੰਦਾ ਸੀ, ਨਾਲੇ ਕੇਲੇ ਲੈ ਕੇ ਜਾਂਦਾ ਹੁੰਦਾ ਸੀ। ਕਿੰਨਾ ਸਮਾਨ ਤੈਨੂੰ ਦੁੱਧ ਦਿੰਦੀ ਹੁੰਦੀ ਸੀ ਜਾਂਦੇ ਨੂੰ, ਦਿੰਦੀ ਹੁੰਦੀ ਸੀ ਨਾ ਤੈਨੂੰ ਜਾਂਦੇ ਨੂੰ ਦੁੱਧ, ਹੈਨਾ? ਦਿੰਦੀ ਸੀ? ਅੱਖਾਂ ਨਾਲ ਦੱਸ। ਸਰਾਭੇ ਖੇਡਣ ਗਿਆ ਸੀ, ਕਿੰਨੇ ਜਣੇ ਆਏ ਸੀ ਤੇਰੇ ਨਾਲ ਫਿਰ, ਹਨਾ? ਥਾਪੀਆਂ ਮਾਰੀਆਂ ਸੀ ਨਾ ਤੂੰ ਉੱਥੇ ਸਰਾਭੇ? ਥਾਪੀਆਂ ਮਾਰ ਕੇ ਖੇਡਦਾ ਸੀ। ਮਾਰ ਕੇ ਦਿਖਾ ਫਿਰ ਥਾਪੀ, ਚੱਲ ਮਾਰ ਦੇ ਫਿਰ ਥਾਪੀ, ਮਾਰ ਦੇ, ਚੱਲ ਡੋਲੇ ਹੀ ਦਿਖਾ ਦੇ ਫਿਰ, ਜੇ ਹਿੰਮਤ ਨਹੀਂ ਹੈਗੀ ਨਾ, ਡੋਲੇ ਹੀ ਦਿਖਾ ਦੇ ਫਿਰ।
ਲੱਤ ਨੂੰ ਹੱਥ ਲਾ ਕੇ ਦੱਸਦਾ ਜੀ, ਲੱਤ ਨੂੰ ਹੱਥ ਲਾ ਕੇ ਦੱਸਦਾ ਵੀ ਜਦੋਂ ਪੁੱਛਦੇ ਆ ਵੀ ਕੀ ਤਕਲੀਫ ਆ, ਫਿਰ ਲੱਤ ਨੂੰ ਹੱਥ ਲਾ ਕੇ ਦੱਸਦਾ ਵੀ ਆਹ।
ਅੱਖਾਂ ਨਾਲ ਦੱਸਦਾ, ਅੱਖਾਂ ਨਾਲ। ਕਿੱਥੇ ਡੈਡੀ, ਕਿੱਥੇ ਨੇ ਦੱਸੋ ਫਿਰ, ਡੈਡੀ ਕਿੱਥੇ ਨੇ? ਕੋਲੇ ਹੋਣਗੇ। ਕਿੱਥੇ ਨੇ ਡੈਡੀ, ਕਿੱਥੇ ਖੜੇ ਨੇ?
ਹਾਂਜੀ, ਆਹ ਗਰਾਊਂਡ ਆ ਜੀ ਆਪਣੇ ਪਿੰਡ ਦੀ।
ਇੱਥੇ ਆਪਣੇ ਤੁਸੀਂ ਦੱਸਦੇ ਸੀ 2-3 ਘੰਟੇ ਪਹਿਲੋਂ ਆਪਣੇ ਮਿਹਨਤ ਲਾ ਕੇ ਗਿਆ।
ਹਾਂਜੀ, ਹਾਂਜੀ, ਇੱਥੇ 2-3 ਘੰਟੇ ਪਹਿਲਾਂ ਮਿਹਨਤ ਲਾ ਕੇ ਗਿਆ ਜੀ।
ਵੀਰੀ ਤੋਂ ਇਲਾਵਾ ਕੋਈ ਹੋਰ ਵੀ ਹੈਗੇ ਪਲੇਅਰ ਤੁਹਾਡੇ ਪਿੰਡ ਦੇ?
ਹੋਰ ਹੈਗੇ ਜੀ, ਛੋਟੀਆਂ ਟੀਮਾਂ 'ਚ ਆ ਮੁੰਡੇ ਹੈਗੇ ਆ, ਦੋ ਚਾਰ ਮੁੰਡੇ ਹੋਰ ਖੇਡਣ ਵਾਲੇ ਵਧੀਆ।
ਅੱਛਾ, ਅੱਛਾ, ਇੱਧਰ?
ਹਾਂਜੀ, ਹਾਂਜੀ। ਹੁਣ ਅੱਗੇ ਨਾਲੋਂ ਤਾਂ ਬਹੁਤ ਠੀਕ ਆ ਜੀ ਹੁਣ।
ਅੱਛਾ।
ਹਾਂ, ਹੁਣ ਇਹਨਾਂ ਪਹਿਚਾਨਣ ਲੱਗ ਗਿਆ ਜੀ ਹੁਣ।
ਅੱਛਾ।
ਵੀ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ ਪਤਾ ਲੱਗਦਾ, ਤੇ ਹੁਣ ਚੱਲ ਇੰਨਾ ਕੁ ਉਹਨੂੰ ਪਤਾ ਲੱਗਣ ਲੱਗ ਗਿਆ ਜੀ ਐਨ ਵੀ ਕੌਣ ਮੇਰਾ ਡੈਡੀ ਆ, ਕੌਣ ਮੰਮੀ ਆ, ਇੱਦਾਂ।
1 ਸਾਲ ਹੋ ਗਿਆ ਪੂਰਾ?
ਹਾਂਜੀ, ਸਾਲ ਹੋ ਜਾਣਾ ਜੀ, 15 ਜੂਨ ਨੂੰ ਪੂਰਾ ਸਾਲ ਹੋ ਜਾਣਾ। ਤੇ ਆਹ ਮੁੰਡੇ ਤੋਂ ਛੋਟਾ ਸੀਗਾ ਜੱਦਾ ਮਤਲਬ ਖੇਡਦਾ ਇਹ। ਆਹ ਮੁੰਡਾ ਤਾਂ ਹੁਸ਼ਿਆਰ ਆ ਇਹ, ਮਤਲਬ ਉਦੋਂ ਇਹਦਾ 28 ਕਿਲੋ ਵਜਨ ਸੀਗਾ।
ਅੱਛਾ ਜੀ।
ਇਹ 32, ਪਤਾ ਨਹੀਂ 35 ਕਿਲੋ ਖੇਡਦਾ ਹੁੰਦਾ ਸੀਗਾ ਜੀ। ਜੱਦਾ ਖੇਡਦਾ ਇਹ, ਛੋਟਾ ਹੁੰਦਾ ਮਤਲਬ ਉੱਠਿਆ ਇਹ।
ਜੋਬ ਆ ਜਿਹੜੀ ਪ੍ਰਾਈਵੇਟ ਹੀ ਆ?
ਹਾਂਜੀ, ਪ੍ਰਾਈਵੇਟ ਹੀ।
ਤੇ ਉਹ ਤਨਖਾਹ ਦੇ ਵਿੱਚੋਂ ਦੇਖ ਲਓ ਵੀ ਨਾਲ ਇਹਦੀ ਖੁਰਾਕ ਦਾ ਵੀ ਕਰਨਾ।
ਬਸ ਜੀ, ਮਸਾਂ ਹੀ ਲੜ ਪੂਰਾ ਮਸਾਂ ਆਉਂਦਾ ਬਸ। ਉਹ ਵੀ ਆਪਦਾ ਮਤਲਬ ਢਿੱਡ ਘੁੱਟ ਕੇ ਮਤਲਬ ਆਪਦਾ ਆਪ ਕੰਜੂਸੀ ਕਰਨੀ, ਯਾਰ ਆਹ ਨਹੀਂ ਚੀਜ਼ ਲੈਣੀ, ਆਪਾਂ ਬੱਚੇ ਲਈ ਆਹ ਕਰਨਾ ਵਾ, ਇੱਦਾਂ ਮਤਲਬ। ਓਵਰ ਟਾਈਮ ਲਾ ਕੇ 12-15 ਹਜ਼ਾਰ ਰੁਪਈਆ ਮਸਾਂ ਬਣਦਾ ਜੀ।
ਵੀ ਕਹਿਣ ਦਾ ਭਾਵ ਸੰਘਰਸ਼ ਹੀ ਕੀਤਾ।
ਹਾਂਜੀ, ਸੰਘਰਸ਼ ਪੂਰਾ ਪੂਰਾ। ਇਹ ਆਪ ਮੁੰਡਾ ਮੇਰਾ ਇੰਨਾ ਸਾਊ ਸੀਗਾ, ਇਹਨੇ ਪਹਿਲਾਂ ਆਪ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨੀ।
ਅੱਛਾ ਜੀ।
ਤੇ ਜਦੋਂ ਲੋਕਡਾਊਨ ਲੱਗ ਗਿਆ ਸੀਗਾ, ਸਾਰੇ ਘਰੇ ਬਹਿ ਗਏ ਸੀਗੇ।
ਹੂੰ ਹੂੰ ਹੂੰ
ਹੁਣ ਬੱਚੇ ਨੂੰ ਫਿਕਰ ਪੈਣ ਲੱਗ ਗਿਆ ਵੀ ਮੈਂ ਤਾਂ ਖੁਰਾਕ ਹਨਾ ਵੀ ਘਰੇ ਵੀ ਖਰਚਾ ਕਿਵੇਂ ਚੱਲੂ।
ਹੂੰ ਹੂੰ।
ਇਹ ਰਾਤ ਨੂੰ ਸਿਕਿਉਰਿਟੀ ਗਾਰਡ 'ਚ ਜਾਂਦਾ ਹੁੰਦਾ ਸੀਗਾ ਜੀ, ਦਿਨੇ ਆਪਦੀ ਮਿਹਨਤ ਕਰਨੀ ਇਹਨੇ।
ਅੱਛਾ ਜੀ।
ਰਾਤ ਦੀ ਡਿਊਟੀ ਮਤਲਬ ਸਿਕਿਉਰਿਟੀ ਗਾਰਡ ਕਰਦਾ ਸੀ ਤੇ ਦਿਨੇ ਆਪਦੀ ਫਿਰ ਇਹਨੇ ਮਿਹਨਤ ਕਰਨੀ।
ਵੀ ਉਹਨੂੰ ਆਪਣੇ ਕਿਤੇ ਨਾ ਕਿਤੇ ਪਤਾ ਸੀਗਾ ਵੀ ਮੇਰੀ ਫੈਮਿਲੀ ਦਾ ਬੈਕਗ੍ਰਾਉਂਡ ਇੰਨਾ ਸਟਰੋਂਗ ਨਹੀਂ ਹੈਗਾ।
ਹਾਂ, ਪਤਾ ਹੀ ਹੁੰਦਾ ਜੀ। ਹੁਣ ਬੱਚੇ ਨੂੰ ਆਪਾਂ ਘਰੇ ਗੱਲਾਂ ਕਰਦੇ ਹਾਂ, ਗੱਲਾਂ ਬੰਦਾ ਬੱਚਾ ਸੁਣਦਾ ਹੀ ਆ ਗੱਲਾਂ।
ਹੂੰ।
ਤੇ ਹੁਣ ਆਪਦੀ ਭੈਣ ਦਾ ਵਿਆਹ ਕੀਤਾ ਸੀ ਇਹਨੇ, ਐਵੇਂ ਕਹੀਏ ਵੀ ਵਧੀਆ ਵਿਆਹ ਕੀਤਾ ਮਿਲ ਜੁਲ ਕੇ ਸਾਰਿਆਂ ਨੇ ਅਸੀਂ।
ਅੱਛਾ। ਹੂੰ ਹੂੰ
ਤੇ ਬੱਚੇ ਨੂੰ ਪਤਾ ਲੱਗ ਹੀ ਜਾਂਦਾ ਵੀ ਕਿੰਨੇ ਕੁ ਆਪਾਂ ਹਨਾ ਪਾਣੀ 'ਚ ਹੈਗੇ ਆ।
ਹੂੰ
ਹੁਣ ਜਾਣੀ ਸਾਡੇ ਦਿਨ ਫਿਰਨ ਲੱਗ ਗਏ ਸੀਗੇ ਜੀ, ਆਪਦਾ ਵਧੀਆ ਲੱਗ ਗਿਆ ਸੀ। ਕਹਿੰਦਾ ਸੀ ਡੈਡੀ ਰਹਿਣ ਦਿਓ, ਕਹਿੰਦਾ ਐਤਕੀ ਮੋਟਰਸਾਈਕਲ ਹੀ ਮੋਟਰਸਾਈਕਲ ਕਰ ਦੇਣਾ, ਤੁਸੀਂ ਨਵਾਂ ਨਾ ਕਢਾਓ। ਮੈਂ ਕਿਹਾ ਕੋਈ ਨਹੀਂ ਪੁੱਤ, ਇਹ ਵੀ ਤੇਰੇ ਪੈਸਿਆਂ ਦਾ ਹੀ ਆ।
ਹੂੰ
ਮੈਂ ਵੀ ਤੇਰੇ ਜਿਹੜੇ ਫੜਾਏ ਹੋਏ ਆ, ਮੈਂ ਉਹ ਪੈਸੇ ਡਾਊਨ ਪੇਮੈਂਟ ਕਰਕੇ ਮੈਂ ਬਾਕੀ ਕਿਸ਼ਤਾਂ ਕਰ ਲਈਆਂ ਸੀਗੀਆਂ ਜੀ।
ਹੂੰ।
ਇੱਦਾਂ ਪੈਸੇ ਤਾਂ ਵੀਰੀ ਦੇ ਸੀਗੇ ਜੀ ਇਹ।
ਵੈਸੇ ਅੰਕਲ ਜੇ ਨਾ ਲੱਤ ਦੇ ਵਿੱਚ ਇਨਫੈਕਸ਼ਨ ਨਾ ਹੁੰਦੀ ਇਹਦੇ, ਰਿਕਵਰੀ ਇਹਨੇ ਕਰ ਜਾਣੀ ਸੀ।
ਹੁਣ ਨੂੰ ਕੱਦੀ ਕਰ ਜਾਣੀ ਸੀਗੀ ਇਨਕਵਰੀ।
ਹੂੰ।
ਹੁਣ ਲੱਤ ਦਾ ਐਂ ਆ ਜੀ, ਇਹਨੂੰ ਦੇਖ ਕੇ ਹੀ ਮਤਲਬ ਬੰਦੇ ਦਾ ਮਨ ਢਹਿ ਜਾਂਦਾ ਵੀ ਹਨਾ ਵੀ ਕਰਨਾ ਵੀ ਕੀ ਆ ਹੁਣ ਜੀ ਕੇ ਇੱਦਾਂ।
ਹਾਂਜੀ। ਬਾਕੀ ਗੱਲ ਕਰਮਾਂ ਦੀ ਆ।
ਬਸ ਕਰਮ ਕਿਸਮਤ ਧੋਖਾ ਦੇ ਗਈ ਬਸ, ਇਹ ਆਪਾਂ ਇਹ ਕਹਿ ਸਕਦੇ ਹਾਂ।
ਹੂੰ। ਅੰਕਲ ਆਪਣੇ ਇਸ ਟਾਈਮ ਕੰਡੀਸ਼ਨ ਕੀ ਆ ਘਰ ਦੀ? ਇਸ ਟਾਈਮ ਆਪਣੇ ਨਾ ਖਰਚਾ ਕਿੱਦਾਂ ਚੱਲਦਾ ਤੁਹਾਡਾ?
ਖਰਚਾ ਜੀ ਹੁਣ ਤੁਹਾਨੂੰ ਦੱਸਿਆ ਵੀ ਮੈਂ ਕੰਮ 'ਤੇ ਲੱਗਾ ਆ, ਉਹ ਭਰਾ ਕੋਲ ਗੱਡੀਆਂ ਨੂੰ ਗੇੜਾ ਗੂੜਾ ਆ ਜਾਂਦਾ, ਇੱਦਾਂ ਚੱਲੀ ਜਾਂਦਾ ਜੀ ਮਾੜਾ ਮੋਟਾ।
ਹੂੰ ਹੂੰ। ਅੱਛਾ।
ਚਲੋ ਇਕੱਠਾ ਪਰਿਵਾਰ ਕਰਕੇ ਸਾਡਾ ਜਾਣੀ ਨਵੀ ਜਾਂਦਾ ਜੀ ਕੰਮ।
ਹੂੰ ਹੂੰ।
ਦੇਖੀ ਚਲੋ ਜਦੋਂ ਆਪਾਂ ਜਾਵਾਂਗੇ ਦੱਸੂਗਾ ਹੱਥ ਚੱਕ ਕੇ ਵੀ ਹਾਂ ਡੈਡੀ ਆ ਗਿਆ ਮੇਰਾ।
ਹਾਂਜੀ। ਪਰ ਉਹਨੂੰ ਇਹ ਨਹੀਂ ਪਤਾ ਵੀ ਮੇਰੇ ਆਹ ਹਾਲਾਤ ਹੋ ਗਏ ਨਾ।
ਹਾਂਜੀ ਹਾਂਜੀ, ਹਜੇ ਪੂਰੀ ਨਹੀਂ ਨਾ ਸੁਰਤ ਪੂਰੀ ਸੁਰਤ।
ਹਾਂ ਹਾਂ ਹਾਂ। ਦੇਖ ਲਓ ਵੀ ਜਿੱਦਣ ਉਹਨੂੰ ਉਹ ਪਤਾ ਲੱਗਾ ਉਸ ਗੱਲ ਦਾ ਵੀ ਮੇਰੀ ਲੱਤ ਹੀ ਹੈ ਨੀ ਗੀ, ਹਨਾ, ਸਾਂਭਣਾ ਔਖਾ ਹੋ ਜਾਣਾ।
ਹਾਂ, ਫਿਰ ਉਹੀ ਤਾਂ ਗੱਲ ਆ, ਫਿਰ ਸਾਂਭਣਾ ਬਹੁਤ ਔਖਾ ਜੀ। ਐਂ ਜੀ, ਐਂ ਨਾ ਜੀ, ਸਰੀਰ 'ਚ ਉਨਾ ਕਰੰਟ ਹੈ ਨੀਗਾ, ਸਰੀਰ 'ਚ ਉਨੀ ਜਾਨ ਹੈ ਨੀਗੀ।
ਹੂੰ।
ਉਹ ਤਾਂ ਹੱਥ ਵੀ ਹੁਣ ਜਦੋਂ ਕਰਦਾ ਐਂ ਕਰਦਾ ਲੈ ਜਾਂਦਾ ਉਹ, ਇੰਨਾ ਮਤਲਬ ਇੰਨਾ ਕਮਜ਼ੋਰ ਪੈ ਗਿਆ, ਮਤਲਬ ਆਪਦਾ ਹੱਥ ਵੀ ਨਹੀਂ ਆਪਦੇ ਮੂੰਹ ਨੂੰ ਚੱਜ ਨਾਲ ਲਾ ਸਕਦਾ।
ਅੱਛਾ।
ਕਮਜ਼ੋਰੀ ਜ਼ਿਆਦਾ ਆ। ਉਹ ਡਾਕਟਰ ਦਾ ਤਾਂ ਕਹਿੰਦਾ ਕਮਜ਼ੋਰੀ ਆ, ਜਿੱਦਣ ਕਹਿੰਦਾ ਕਮਜ਼ੋਰੀ ਠੀਕ ਹੋ ਗਈ, ਕਹਿੰਦਾ ਐਨ ਸਹੀ ਹੋ ਜਾਣਾ ਜੀ ਇਹਨੇ।
ਹੂੰ। ਇਨਫੈਕਸ਼ਨ ਦਾ ਪਤਾ ਨਹੀਂ ਲੱਗਾ ਕਿੱਦਾਂ ਪੈ ਗਈ ਹਨਾ ਇਹਦੇ।
ਇਨਫੈਕਸ਼ਨ ਜੀ ਰੱਬ ਹੀ ਜਾਣਦਾ ਹੁਣ, ਇਹ ਤਾਂ ਕੋਈ ਡਾਕਟਰਾਂ ਨੂੰ ਕਹੀ ਜਾਂਦਾ, ਕੋਈ ਇਹਨਾਂ ਨੂੰ ਕਹੀ ਜਾਂਦਾ।
ਹੂੰ।
ਇਹ ਤਾਂ ਹੁਣ ਉਹਦੇ ਉੱਠੇ ਤੇ ਹੀ ਪਤਾ ਲੱਗੂਗਾ ਆਪਾਂ ਨੂੰ ਵੀ ਕੀ ਗੱਲ ਹੋਈ ਹੈ ਕੀ ਨਹੀਂ।
ਵੈਸੇ ਉਹਦਾ ਤੁਹਾਨੂੰ ਕੀ ਲੱਗਦਾ?
ਹੈ ਜੀ। ਵੈਸੇ ਲੋਕੀ ਕਹੀ ਜਾਂਦੇ ਕੁੱਟਿਆ ਕੁੱਟਿਆ ਕੱਟਿਆ ਤਾਂ ਨਹੀਂ ਹੈ ਜੀ, ਕੁੱਟਿਆ ਤਾਂ ਐਂ ਜੀ।
ਵੈਸੇ ਉਹਦਾ ਤੁਹਾਨੂੰ ਕੀ ਲੱਗਦਾ?
ਹੁਣ ਜੇ ਆਪਾਂ ਕਹੀਏ ਹੁਣ ਇੱਕੋ ਜਗ੍ਹਾ ਤੇ ਤਾਂ ਨਹੀਂ ਆਪਾਂ ਮਾਰ ਸਕਦੇ ਲੱਤ, ਜੇ ਇੱਕੋ ਲੱਤ ਤੇ ਟੱਕ ਸੀਗਾ ਤੇ ਇੱਕ ਸਿਰ 'ਚ ਆ।
ਹੂੰ ਹੂੰ। ਅੱਛਾ।
ਜੇ ਆਪਾਂ ਮਾਰਾਂਗੇ ਇੱਕੋ ਜਗ੍ਹਾ ਥੋੜ੍ਹੀ ਮਾਰੀ ਜਾਵਾਂਗੇ ਆਪਾਂ, ਇੱਕੋ ਜਗ੍ਹਾ ਕਿਤੇ ਹੋਰ ਵੀ ਨਿਸ਼ਾਨ ਹੋਣਾ ਚਾਹੀਦਾ।
ਹੂੰ।
ਗੱਡੀ ਇੰਨਾ ਜ਼ਰੂਰ ਦੱਸਦੇ ਉਹਦੇ ਨਾਲ ਦੇ, ਕਹਿੰਦੇ ਪਹਿਲਾਂ ਗੱਡੀ ਮਾਰ ਕੇ ਸਿੱਟ ਲਿਆ, ਬਾਅਦ ਚ ਬੈਕ ਕਰਕੇ ਦੁਬਾਰੇ ਲੱਤ ਤੇ ਚਾੜਤੀ ਇਹਨਾਂ ਨੇ ਗੱਡੀ ਦਾ ਪੱਟ ਤਾਂ ਟੁੱਟਿਆ ਵਾ। ਇਹਦਾ ਜਦੋਂ ਵਿੱਚ ਵੱਜਿਆ ਮਾਰਿਆ, ਉਹ ਸਿਰ ਲੱਗਿਆ ਇਹਦਾ ਐਂਗਲ ਦੇ ਵਿੱਚ ਜ਼ੋਰ ਨਾਲ।
ਅੱਛਾ।
ਜਦੋਂ ਮਗਰੋਂ ਗੱਡੀ ਸਪੀਡ ਨਾਲ ਮਾਰੀ ਨਾ, ਇਹਦਾ ਸਿਰ ਐਂਗਲ 'ਚ ਲੱਗਿਆ, ਡਿੱਗ ਪਏ ਇਹ।
ਹੂੰ ਹੂੰ।
ਉਦੋਂ ਬਾਅਦ ਗੱਡੀ ਬੈਕ ਕਰਕੇ ਫੇਰ ਦੁਬਾਰੇ ਲੱਤ ਤੇ ਚੜ੍ਹ ਤੇ ਡਿੱਗੇ ਪਏ ਇਹਦੇ। ਲੱਤ ਉੱਚੇ ਨੀਵੇਂ ਥਾਂ ਸੀਗੀ, ਇੱਕ ਜਣੀ ਪਾਸਾ ਉੱਚਾ ਸੀ, ਇੱਕ ਨੀਵਾਂ ਸੀ।
ਅੱਛਾ ਜੀ।
ਪੱਟ ਦੇ ਉੱਤੋਂ ਜਦੋਂ ਲੱਤ ਕੱਢੀ, ਟਾਇਰ ਚੜ੍ਹਿਆ, ਉਦੋਂ ਪੱਟ ਟੁੱਟਿਆ।
ਉਹ ਫਿਰ ਕਿਸੇ ਨੇ ਸੂਹ ਦਿੱਤੀ ਹੋਊਗੀ ਤੇ ਤਾਂ ਹੀ ਇੰਨਾ ਕੁਝ ਹੋਇਆ।
ਹਾਂਜੀ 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 ਹਾਂਜੀ, ਦੱਸਿਆ ਇਹ ਕਿਸੇ ਨੇ, ਇਹ ਹੁਣ ਰੱਬ ਨੂੰ ਪਤਾ।
ਹੂੰ। ਅੰਕਲ, ਉਹ ਟਾਈਮ ਤਾਂ ਬਹੁਤ ਔਖਾ ਹੋਣਾ ਹਸਪੀਟਲ ਵਾਲਾ।
ਮੈਂ ਕਿਹਾ ਜੀ ਪੁੱਛੋ ਨਾ ਕੁਛ, ਪਤਾ ਹੀ ਨਹੀਂ ਲੱਗਦਾ ਸੀਗਾ ਵੀ ਕੀ ਕਰਨਾ ਸੀ ਕੀ ਨਹੀਂ। ਸਾਨੂੰ ਉਦੋਂ ਤਾਂ ਐਂ ਸੀਗਾ ਵੀ ਚੱਲ ਹੁਣ ਵੀ ਸੁਨੇਹਾ ਆਇਆ ਵੀ ਹੁਣ ਬੋਲ ਪਿਆ, ਅੱਜ ਬੋਲ ਪਿਆ, ਕੱਲ੍ਹ ਬੋਲ ਪਿਆ ਨਾ।
ਹੂੰ।
ਮਨ 'ਚ ਐਂ ਰਿਹਾ ਵੀ ਹੁਣ ਬੋਲੂਗਾ, ਕੱਲ੍ਹ ਨੂੰ ਬੋਲ ਪੈਣਾ ਵਾ। ਬਸ ਪਤਾ ਹੀ ਨਹੀਂ ਸੀਗਾ ਵੀ ਇੰਨਾ ਟਾਈਮ ਵੀ ਲੱਗ ਜੂਗਾ। ਹੁਣ ਡਾਕਟਰਾਂ ਨੇ ਮਤਲਬ ਸਾਨੂੰ ਡਰਾਈ ਇੰਨਾ ਦਿੱਤਾ।
ਅੱਛਾ।
ਹੁਣ ਡਾਕਟਰ ਕਹਿੰਦਾ ਤੁਸੀਂ ਲੱਤ ਨੂੰ ਕੀ ਕਰੋਗੇ? ਅਸੀਂ ਤਾਂ ਮਤਲਬ ਕਹਿੰਦੇ ਵੀ ਜਾਨ ਬਚਾ ਲਈਏ ਨਾ, ਜਾਨ ਇਹਦੀ ਉਹ ਬਹੁਤ ਜ਼ਿਆਦਾ ਕੀਮਤੀ ਆ।
ਹੂੰ ਹੂੰ।
ਕਹਿੰਦੇ ਜੇ ਜਾਨ ਹੀ ਨਾ ਬਚੀ, ਤੁਸੀਂ ਲੱਤ ਨੂੰ ਵੀ ਇਕੱਲੀ ਨੂੰ ਕੀ ਕਰੋਗੇ? ਵੀ ਜਾਨ ਬਚਾਉਣੀ ਜ਼ਰੂਰੀ ਆ ਆਪਾਂ ਨੂੰ, ਵੀ ਜੇ ਜਾਨ ਬਚ ਗਈ ਤਾਂ ਆਪਦੀ ਪੂਰੀ ਜ਼ਿੰਦਗੀ ਜਿਉਂ ਲਊਗਾ ਬੱਚਾ, ਨਹੀਂ ਤਾਂ ਤੁਸੀਂ ਲੱਤ ਲੱਤ ਕਰੀ ਜਾਂਦੇ ਹੋ।
ਹੂੰ ਹੂੰ।
ਕਹਿੰਦਾ ਵੀ ਆਪਾਂ ਤਾਂ ਹੁਣ ਜੇ ਜਾਨ ਬਚਾ ਲਈਏ ਇੰਨਾ ਹੀ ਬਹੁਤ ਆ, ਇੰਨੀ ਇਨਫੈਕਸ਼ਨ ਵੱਧ ਗਈ ਸੀਗੀ।
ਤੇ ਉੱਥੇ ਤੁਸੀਂ ਹੋਰ ਕਿਸੇ ਡਾਕਟਰ ਦੀ ਸਲਾਹ ਲੈ ਕੇ ਦੇਖਣੀ ਸੀ।
ਡਾਕਟਰ ਦੀ ਸਲਾਹ ਜੀ ਅਸੀਂ PGI ਵੀ ਲੈ ਗਏ ਸੀਗੇ ਜੀ ਉੱਥੋਂ ਰੈਫਰ ਕਰਾ ਕੇ।
ਅੱਛਾ।
ਸਾਨੂੰ ਕਿਸੇ ਨੇ ਕਹਿਤਾ ਸੀਗਾ, ਕਹਿੰਦੇ ਵੀ PGI ਲੈ ਜਾਓ ਤੁਸੀਂ, ਵੀ ਉੱਥੇ ਇਲਾਜ ਹੈਗਾ ਇਹਦਾ, ਵੀ ਲੱਤ ਤੁਹਾਡੀ ਬਚ ਜਾਣੀ ਆ।
ਹੂੰ ਹੂੰ। ਹੂੰ
ਅਸੀਂ ਉੱਥੋਂ ਛੁੱਟੀ ਕਰਾ ਕੇ PGI ਲੈ ਗਏ ਸੀ ਰਾਤ ਨੂੰ, ਰਾਤੋਂ ਰਾਤ ਹੀ।
ਹੂੰ। ਹੂੰ
ਰਾਤ ਨੂੰ ਉੱਥੇ ਫਿਰ ਨਾ ਬੈੱਡ ਮਿਲੇ ਨਾ, ਉਦੋਂ ਤਾਂ ਆਕਸੀਜਨ 'ਤੇ ਵੈਂਟੀਲੇਟਰ 'ਤੇ ਸੀਗਾ ਜੀ ਵੀਰੀ। ਅਤੇ ਉੱਥੇ ਨਾ ਫਿਰ ਵੈਂਟੀਲੇਟਰ ਮਿਲਿਆ ਨਾ ਬੈੱਡ ਮਿਲਿਆ ਜੀ। ਉਹ ਫਿਰ ਡਾਕਟਰ ਕਹਿੰਦਾ ਵੀ ਮੈਂ ਚੈੱਕ ਕਰ ਲੈਂਦਾ ਵਾਂ।
ਹੂੰ।
ਚੈੱਕ ਕੀਤਾ ਉਹਨੇ ਗੱਡੀ 'ਚ ਚੜ੍ਹ ਕੇ, ਉਹ ਕਹਿੰਦਾ ਵੀ ਨਹੀਂ, ਲੱਤ ਤਾਂ ਕੱਟਣੀ ਹੀ ਪੈਣੀ ਆ, ਵੀ ਹੁਣ ਚਾਹੇ ਤੁਸੀਂ ਲੱਤ ਇੱਥੇ ਕਟਾ ਲਓ, ਵੀ ਉਨੇ ਦਿਨ ਤੁਸੀਂ ਹੱਥ ਨਾਲ ਆਕਸੀਜਨ ਦੇ ਸਕਦੇ ਹੋ, ਵੀ ਵੈਂਟੀਲੇਟਰ ਤੁਹਾਨੂੰ 4 ਦਿਨ ਨਾ ਮਿਲੇ, ਹਫ਼ਤਾ ਨਾ ਮਿਲੇ।
ਹੂੰ। ਨਹੀਂ, ਉੱਥੇ ਤਾਂ ਬਹੁਤ ਜ਼ਿਆਦਾ ਬੁਰੇ ਹਾਲਾਤ ਆ।
ਹਾਂ ਬਈ ਵੀ ਹੁਣ ਤੁਹਾਡੀ ਮਰਜ਼ੀ ਹੈ ਵੀ ਇੱਥੇ ਕਟਾਉਣੀ ਹੈ ਕਿ ਉੱਥੇ ਕਟਾਉਣੀ ਹੈ, ਵੀ ਲੱਤ ਕੱਟਣੀ ਹੋਈ ਪੈਣੀ ਹੈ ਹੁਣ। ਫਿਰ ਰਾਤੋਂ ਰਾਤ ਅਸੀਂ ਫੇਰ ਮੋੜ ਕੇ ਲਿਆਂਦਾ ਜੀ ਉੱਥੇ DMC।
ਹੂੰ।
ਅਤੇ ਇਹ ਤਾਂ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ ਵੀ ਉਹਨਾਂ ਨੇ ਫੇਰ ਦੁਬਾਰੇ ਐਡਮਿਟ ਕਰ ਲਿਆ। ਨਹੀਂ ਹਾਂ ਨਹੀਂ ਜਵਾਬ ਵੀ ਦੇ ਸਕਦੇ ਸੀ ਨਾ, ਰੱਬ ਜਾਣੇ ਖਿਡਾਰੀ ਕਰਕੇ ਕਰ ਲਿਆ ਜਾਂ ਮਗਰੋਂ ਪਰੋਜ ਵੱਧ ਸੀਗੀ ਇਹਦੀ ਵੀ ਤਾਂ ਕਰ ਲਿਆ, ਨਹੀਂ ਉਹਨਾਂ ਨੇ ਦੁਬਾਰੇ ਦਾਖਲ ਕਰਨਾ ਨਹੀਂ ਸੀਗਾ, ਕਿਉਂ ਪਹਿਲਾਂ ਵੀ ਉਹ ਛੁੱਟੀ ਦਿੰਦੇ ਨਹੀਂ ਸੀ, ਅਸੀਂ ਧੱਕੇ ਨਹੀਂ ਲਈ ਸੀਗੀ ਵੀ ਅਸੀਂ ਤਾਂ ਵੀ ਜਾਣਾ ਹੀ ਜਾਣਾ ਵਾ।
ਐਡਮਿਟ ਕਰ ਲਿਆ। ਹੂੰ। ਹਾਂਜੀ। ਅੱਛਾ।
ਹਾਂਜੀ। ਫਿਰ ਦੁਬਾਰੇ ਜਦੋਂ ਇਹਨਾਂ ਨੇ ਕਰਾਇਆ, ਉੱਧਰੋਂ ਆਕਸੀਜਨ ਵੀ ਖਤਮ ਹੀ ਹੋ ਗਈ ਸੀਗੀ ਜੀ ਸਿਲੰਡਰ 'ਚੋਂ।
ਅੱਛਾ।
ਜਾਣੀ ਬਹੁਤ ਔਖੀ ਜਾਨ ਬਚਾਈ ਆ ਉਹਨਾਂ ਨੇ, ਸਾਨੂੰ ਵੀ ਪਤਾ ਵੀ ਕਿਹੜੇ ਹਿਸਾਬ ਨਾਲ ਜਾਨ ਬਚਾਈ ਆ।
ਆ ਕਰ ਰਹੀ।
ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਰੀ ਓਏ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਆ ਦੇ ਪੁੱਤ, ਵੀਰ ਜੀ ਆਇਆ ਤੇਰਾ ਓਏ। ਆ ਦੇ ਪੁੱਤ, ਦੇਖ ਵੀਰ ਜੀ ਨਾਲ ਹੈਲੋ ਕਰਦੇ ਚੱਲ। ਹਾਂ, ਕਰਦੇ ਹੈਲੋ ਕਰਦੇ। ਕਿਹੜੇ ਵਾਲੀ ਹੈਲੋ ਕਰਨੀ?
ਹਾਂ ਠੀਕ। ਹਾਂ, ਉਹਨੇ ਅੱਗੇ ਨਾਲੋਂ ਫਰਕ ਆ।
ਨਹੀਂ ਨਹੀਂ ਕਰਦੇ। ਹਾਂ।
ਅੰਕਲ, ਇੱਕ ਵਾਰੀ ਤੁਸੀਂ ਮਾੜਾ ਜਿਹਾ ਬੁਲਾਈਓ।
ਵੀਰੀ, ਹੈਲੋ ਕਰ ਪੁੱਤ ਵੀਰ ਜੀ ਨਾਲ। ਇਹਦੇ ਨਾਲ ਕਰ, ਤੂੰ ਕਰ ਗੱਲੂ, ਹੈਲੋ ਕਰ, ਕਰਦੇ ਹੈਲੋ ਕਰਦੇ, ਕਰ ਹੈਲੋ ਕਰ ਮੇਰਾ ਪੁੱਤ, ਕਰ ਦੇ ਪੁੱਤ ਵੀਰ ਜੀ ਨਾਲ, ਕਰ ਦੇ, ਕਰ ਕਰਦੇ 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 ਪਰ ਮੇਰਾ ਪੁੱਤ ਹੈਲੋ ਕਰ ਦੇ ਪੁੱਤ।
ਹੂੰ।
ਹਾਂ, ਪੁੱਛ ਇਹਨੂੰ ਕਿ ਠੀਕ ਆ ਕਿ ਮੈਨੂੰ ਛੱਡ ਕੇ ਚਲੇ ਗਏ ਸੀ? ਹੈਂ, ਪੁੱਛ ਇਹਨੂੰ ਕਿੱਥੋਂ ਆਇਆ, ਕਿ ਮੈਂ 2 ਦਿਨ ਮੈਨੂੰ ਛੱਡ ਗਿਆ ਸੀ, ਹੁਣ ਨਹੀਂ ਛੱਡਣਾ।
ਵੇਖਦਾ ਆ ਤੇਰੇ ਵੱਲ।
ਹਾਂ, ਹੂੰ। ਚਲੋ ਉਹ ਵੀਰ ਜੀ ਨਾਲ ਵੀ ਹੈਲੋ ਕਰ ਲੈ ਪੁੱਤ। ਇਹਦੇ ਨਾਲ ਵੀ ਕਰ ਲੈ ਪੁੱਤ, ਵੀਰ ਜੀ ਨਾਲ ਇਹਦੇ ਨਾਲ ਵੀ ਕਰ ਲੈ, ਕਰ ਲੈ।
ਹੈਲੋ। ਹਾਂ, ਕੀਤੀ ਆ।
ਕਰਦਾ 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 ਮੇਰਾ ਪੁੱਤ।
ਐਂ ਕਰ ਲਓ ਪੁੱਤ, ਇਸ ਤਰ੍ਹਾਂ ਵਾਲੀ ਕਰ, ਏਦਾਂ ਐਂ ਵਾਲੀ ਕਰ, ਕਰੋ, ਆਪੇ ਕਰੋ।
ਹੂੰ ਹੂੰ ਹੂੰ।
ਏਦਾਂ।
ਹਾਂ,
ਹਾਂ, ਇੱਦਾਂ ਵਾਲੀ, ਹਾਂ, ਇੱਦਾਂ ਵਾਲੀ ਕਰ, ਕਰ ਪੁੱਤ ਐਂ।
ਹਾਂ, ਆ ਵੇਖ। ਵੈਰੀ ਗੁੱਡ। ਏਦਾਂ।
ਹਾਂ, ਇਹ ਹਾਂ, ਐਂ ਵਾਲੀ ਕਰ ਪੁੱਤ। ਹੂੰ।
ਨਹੀਂ, ਅੱਗੇ ਨਾਲੋਂ ਫਰਕ ਆ ਅੰਕਲ ਜੀ।
ਨਹੀਂ, ਹੁਣ ਤਾਂ ਬਹੁਤ ਫਰਕ ਹੈ ਜੀ।
ਹਾਂ।
ਨਹੀਂ, ਮੈਨੂੰ ਮੇਰੇ ਪੁੱਤ 'ਤੇ ਪੂਰਾ ਮਾਣ ਆ ਜੀ। ਇਹ ਉੱਠ ਕੇ ਦੁਬਾਰੇ ਇੱਕ ਵਾਰੀ ਫੇਰ ਗਰਾਊਂਡਾਂ 'ਚ ਕਬੱਡੀ ਖੇਡੂਗਾ ਮੇਰਾ ਪੁੱਤ, ਇੰਨਾ ਮੈਨੂੰ ਭਰੋਸਾ ਹੈਗਾ।
ਮਾਤਾ ਜੀ ਇੱਥੇ ਹੀ ਰਹਿੰਦੇ ਫਿਰ?
ਹਾਂਜੀ, ਫਿਰ ਕੋਈ।
ਅੱਛਾ ਅੱਛਾ।
ਹਾਂ, ਦੋ ਜਾਣੇ ਤਾਂ ਪੱਕੇ ਇਹ 'ਤੇ ਹੁੰਦੇ ਆ ਜੀ, ਦੋ ਜਾਣੇ।
ਅੱਛਾ।
ਦੋ ਜਣੇ ਤੋਂ ਬਿਨਾਂ ਫਿਰ ਇੱਧਰ ਉੱਧਰ ਹੁੰਦਾ ਨਹੀਂ ਗਾ, ਕੁਰਸੀ 'ਤੇ ਬਹਾਉਣਾ ਪੈਂਦਾ।
ਹੂੰ ਹੂੰ।
ਹਾਂਜੀ।
ਹੁੰਦਾ ਮੇਰਾ ਪੁੱਤ ਕਿਵੇਂ ਪਿਆਰ ਕਰਦਾ ਹੁੰਦਾ, ਮੇਰਾ ਪੁੱਤ ਕਿਵੇਂ ਪਿਆਰ ਕਰਦਾ ਹੁੰਦਾ ਹੱਥ ਲਾ ਕੇ, ਹੈਂ, ਐਂ ਕਰਦਾ ਹੁੰਦਾ ਵਾ, ਹਨਾ, ਐਂ ਕਰਦਾ ਹੁੰਦਾ।
ਹੂੰ
ਕਿੱਥੇ ਡੈਡੀ, ਕਿੱਥੇ ਨੇ ਦੱਸੋ ਫਿਰ, ਡੈਡੀ ਕਿੱਥੇ ਨੇ? ਕੋਲੇ ਹੋਣਗੇ। ਕਿੱਥੇ ਨੇ ਡੈਡੀ, ਕਿੱਥੇ ਖੜੇ ਨੇ? ਕਿ ਉਰੇ ਆਓ, ਕਿ ਕੋਲੇ ਆਓ, ਬੁਲਾਓ ਫਿਰ, ਬੁਲਾਓ ਡੈਡੀ ਨੂੰ, ਬੁਲਾਓ ਫਿਰ, ਕੋਲੇ ਬੁਲਾਓ, ਕਿ ਆ ਜਾਓ, ਕਰੋ, ਆ ਜਾ ਕਹੋ, ਆ ਜਾ ਕਹੋ, ਕਹੋ ਆ ਜਾ, ਇਸ ਤਰ੍ਹਾਂ ਬੋਲ, ਕਰੋ ਪੁੱਤ, ਕਰੋ,
ਹੂੰ। ਕਰ ਦੇ ਪੁੱਤ, ਕਰ ਦੇ।
ਚਲੋ ਕਹੋ, ਕਹੋ, ਕਹੋ।
ਕਿਵੇਂ ਬੁਲਾਵੇਂਗਾ ਡੈਡੀ ਨੂੰ ਦੱਸ ਮੈਨੂੰ।
ਕਿਵੇਂ ਬੁਲਾਏਂਗਾ ਡੈਡੀ ਨੂੰ, ਕਿਵੇਂ ਆ ਜਾ ਕਹੋ। ਹਾਂ ਚਲ, ਮੇਰਾ ਸੋਹਣਾ ਪੁੱਤ ਕਿੱਥੇ ਆ?
ਹਾਂ ਮੇਰਾ ਪੁੱਤ ਕੋਈ ਨਹੀਂ।
ਮੇਰਾ ਸੋਹਣਾ ਪੁੱਤ ਕਿੱਥੇ ਆ?
ਹਾਂ ਹਾਂ
ਮੇਰਾ ਸੋਹਣਾ ਪੁੱਤ ਕਿੱਥੇ ਆ?
ਹਾਂ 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 ਸੀ। ਕੋਈ ਨਹੀਂ ਪੁੱਤ, ਕੋਈ ਨਹੀਂ, ਹੋ ਜਾਣਾ ਠੀਕ ਹੁਣ ਤਾਂ ਐਨ। ਹਾਂ, ਹੁਣ ਤਾਂ ਮਾਲਕ ਨੇ ਕਿਰਪਾ ਕਰਤੀ ਪੁੱਤ ਤੇਰੇ ਤੇ।
ਇਹ ਤਾਂ ਸ਼ੇਰ ਆ।
ਹੂੰ ਹੂੰ ਹੂੰ।
ਬਹੁਤ ਮਾਲਕ ਦੀ ਮਿਹਰ ਆ, ਪਰਮਾਤਮਾ ਦੀ ਬਹੁਤ।
ਲੱਤ ਨੂੰ ਹੱਥ ਲਾ ਕੇ ਦੱਸਦਾ ਜੀ, ਲੱਤ ਨੂੰ ਹੱਥ ਲਾ ਕੇ ਦੱਸਦਾ ਵੀ ਜਦੋਂ ਪੁੱਛਦੇ ਆ ਵੀ ਕੀ ਤਕਲੀਫ ਆ, ਫਿਰ ਲੱਤ ਨੂੰ ਹੱਥ ਲਾ ਕੇ ਦੱਸਦਾ ਵੀ ਆਹ।
ਅੱਖਾਂ ਨਾਲ ਦੱਸਦਾ, ਅੱਖਾਂ ਨਾਲ।
ਹੁਣ ਇਹਨੂੰ ਪਤਾ ਆਪਣਾ ਵੀ ਆਹ, ਆਪਣਾ ਪਤਾ ਇਹਨੂੰ ਬਿਲਕੁਲ ਵੀ ਆਪਾਂ।
ਉਹ ਮਾਰਨ ਵਾਲੇ ਨਾਲੋਂ ਨਾ ਰੱਖਣ ਵਾਲਾ ਵੱਡਾ।
ਹਾਂਜੀ।
ਜਿਹਨੇ ਇੱਥੇ ਤੱਕ ਪਹੁੰਚਾਇਆ ਮਾਲਕ ਨੇ, ਉਹ ਹੁਣ ਗਰਾਊਂਡਾਂ ਵਿੱਚ ਲਿਜਾਊਗਾ। ਆਪਦੇ ਬੱਚੇ ਤੇ ਵੀ ਪੂਰਾ ਵਿਸ਼ਵਾਸ ਆ, ਵਾਹਿਗੁਰੂ ਤੇ ਵੀ ਪੂਰਾ ਵਿਸ਼ਵਾਸ ਆ। ਗਰਾਊਂਡਾਂ 'ਚ ਜਾਊਗਾ ਮੇਰਾ ਪੁੱਤ ਫੇਰ ਤੋਂ।
ਕੋਈ ਨਹੀਂ ਪੁੱਤ, ਹਾਂ, ਹਾਂ, ਹਾਂ।
ਆਪਣੇ ਕਹਿੰਦਾ, ਇਸ਼ਾਰਾ ਕਰਦਾ।
ਬਸ ਆਵਾਜ਼ ਨਹੀਂ ਨਿਕਲਦੀ ਹੈਗੀ।
ਦੱਸ ਪੁੱਤ ਕੀ ਕਹਿਣਾ? ਦੱਸ ਮੇਰਾ ਪੁੱਤ ਕੀ ਕਹਿਣਾ?
ਆਵਾਜ਼ ਨਹੀਂ ਨਿਕਲਦੀ ਤੇ ਇਸ਼ਾਰਾ ਸਭ ਸਮਝਦਾ, ਦੁੱਖ ਸੁੱਖ ਸਮਝਦਾ।
ਗੱਲਬਾਤ ਸਾਰੀ ਸੁਣਦਾ ਜੀ ਆਪਣੀ।
ਗੱਲਬਾਤ ਸੁਣਦਾ, ਸਮਝਦਾ ਵਾ।
ਹਾਂ ਪੁੱਤ, ਹਾਂ। ਕੀ ਕਹਿਣਾ ਦੱਸ ਮੈਨੂੰ।
ਬੋਲਿਆ, ਦੱਸੋ ਫਿਰ, ਬੋਲਿਆ ਕਿੱਥੋਂ ਨਹੀਂ ਜਾਂਦਾ? ਹੱਥ ਲਾ ਕੇ ਦੱਸ, ਉਂਗਲੀ ਲਾ ਕੇ ਦੱਸ ਦੇ ਕਿੱਥੋਂ ਨਹੀਂ ਬੋਲਿਆ ਜਾਂਦਾ। ਕਿੱਥੋਂ ਨਹੀਂ ਬੋਲਿਆ ਜਾਂਦਾ? ਉਂਗਲੀ ਲਾ ਕੇ ਦੱਸ ਦੇ, ਕਿੱਥੋਂ ਨਹੀਂ ਬੋਲ ਨਿਕਲਦਾ ਤੇਰਾ? ਹੈਂ? ਕਿੱਥੋਂ ਨਹੀਂ ਬੋਲ ਨਿਕਲਦਾ?
ਕਰਦਾ ਜੀ ਬੋਲਣ ਦੀ, ਬੋਲ ਨਿਕਲਦਾ ਨਹੀਂ।
ਇੱਥੋਂ ਨਹੀਂ ਬੋਲਿਆ ਜਾਂਦਾ?
ਹਾਂ ਜੀ।
ਕੋਈ ਨਹੀਂ, ਬੋਲਿਆ ਜਾਊਗਾ। ਚੰਗਾ।
ਹਾਂਜੀ।
ਹੁਣ ਤਾਂ ਨਹੀਂ ਮਾਰਦਾ? ਮਾਰਦਾ ਤਾਂ ਨਹੀਂ? ਮੇਰੇ ਮਾਰਿਆ ਕਿੱਥੇ ਸੀਗਾ? ਮੇਰੇ ਮਾਰਿਆ ਸੀ ਤੂੰ ਕੱਲ੍ਹ, ਹਨਾ? ਕੱਲ੍ਹ ਮੇਰੇ ਮਾਰਿਆ ਸੀ ਨਾ? ਚੱਲ ਫਿਰ ਕੰਨ ਫੜ ਕੇ ਡੈਡੀ ਨੂੰ ਦੱਸ ਦੇ ਕਿ ਸੌਰੀ ਕਰਦਾ ਮੈਂ, ਹੁਣ ਨਹੀਂ ਮਾਰਦਾ ਮੰਮੀ ਦੇ। ਕੰਨ ਫੜ ਦੇ, ਕੰਨ ਫੜ ਦੇ, ਕੰਨ ਫੜ ਦੇ। ਕਹਿ ਹੁਣ ਨਹੀਂ ਮਾਰਦਾ, ਹੈਨਾ? ਨਹੀਂ, ਮੇਰਾ ਪੁੱਤ ਪਿਆਰ ਕਰੂਗਾ ਮੈਨੂੰ ਹੁਣ। ਨਹੀਂ ਮਾਰਦਾ ਮੇਰਾ ਸੋਹਣਾ ਪੁੱਤ, ਹੈਨਾ? ਕੋਈ ਵਾਹਿਗੁਰੂ, ਉਹ ਤਾਂ ਕਰ ਗਏ, ਉਹ ਤਾਂ ਕਰ ਗਏ ਇੱਥੇ, ਉਹ ਤਾਂ ਕਰ ਗਏ। ਜਾਣੇ ਅਣਜਾਣੇ ਪਿੱਛਾ ਤਕਾ ਲਿਆ। ਮਾਲਕ ਦੀ ਇੰਨੀ ਮਿਹਰ ਸੀ ਇਹਦੇ ਤੇ, ਐਡਾ ਸਰੀਰ ਸੀ ਤਕੜਾ, ਜੇ ਹਿੰਮਤ ਸੀਗੀ ਮੂਹਰ 'ਚ ਹੀ ਆਉਂਦੇ।
ਹਾਂਜੀ।
ਪਿੱਛਾ ਨਾ ਤਕਾਉਂਦੇ, ਮੇਰੇ ਬੱਚੇ ਤੇ ਪਿੱਛਿਓਂ ਵਾਰ ਨਾ ਕਰਦੇ, ਮੇਰੇ ਬੱਚੇ ਨੂੰ ਮੋਟਰਸਾਈਕਲ ਤੋਂ ਉਤਾਰ ਲੈਂਦੇ, ਫਿਰ ਉਹਨੂੰ ਖੜ੍ਹਾ ਕੇ ਪੁੱਛਦੇ, ਖੜ੍ਹਾ ਕੇ ਉਹਦੇ ਨਾਲ ਦੋ ਹੱਥ ਕਰਦੇ, ਫਿਰ ਇਹ ਵੀ ਦੱਸ ਦਿੰਦਾ, ਫਿਰ ਉਹਨਾਂ ਤੋਂ ਵੀ ਪੁੱਛ ਲੈਂਦਾ। ਜਾਣ ਬੁੱਝ ਕੇ ਚਾਲ ਕਰਕੇ ਕਰਾਇਆ ਗਿਆ ਇਹ।
ਲੱਗ ਗਈ ਐਨ ਸਮਝ ਉਹਨੂੰ।
ਪੂਰੇ
ਹਾਂਜੀ, ਸਾਰੀ ਗੱਲ ਸੁਣਦਾ ਜੀ ਪੂਰੀ।
ਐਟ ਏ ਟਾਈਮ। ਮੈਂ 9:45 ਘਰੋਂ ਫੋਨ ਕਰਿਆ ਵਾ, ਕਹਿੰਦਾ ਮੰਮੀ ਮੈਂ ਆਉਣਾ ਬਸ। ਮੈਂ ਸੋਚਿਆ ਵੀ ਅੱਧੇ ਘੰਟੇ ਨੂੰ ਆਇਆ, ਵੀ ਕੋਈ ਨਹੀਂ ਅੱਧੇ ਪੌਣੇ ਘੰਟੇ ਨੂੰ ਇਹਨੇ ਆ ਜਾਣਾ, ਵੀ ਅੱਧੇ ਪੌਣੇ ਘੰਟੇ ਦਾ ਰਸਤਾ ਵਾ। ਜਦੋਂ ਫੋਨ ਕਰਿਆ ਫਿਰ ਮੈਂ ਦੇਖਿਆ ਵੀ ਹੁਣ 10:45 ਹੋ ਗਏ, 10:45 ਨੂੰ ਫੋਨ ਬੰਦ ਸੀ। ਨਾਲ ਹੋਰ ਤਿੰਨ ਜਾਣੇ ਸੀ, ਤਿੰਨ ਜਾਣੇ ਸੀਗੇ ਨਾਲ।
ਵੇਖਦਾ ਮੇਰੇ ਵੱਲ।
ਹਾਂਜੀ, ਹਾਂਜੀ, ਹਾਂਜੀ। ਨਹੀਂ, ਹੁਣ ਤਾਂ ਪਤਾ ਲੱਗਦਾ ਜੀ ਇਹਨੂੰ ਐਨ।
ਅੱਛਾ, ਤੂੰ ਕਾਹਦੇ ਤੇ ਸੀਗਾ ਉਦਣ? ਤੂੰ ਉਦਣ ਕਾਹਦੇ ਤੇ ਮੋਟਰਸਾਈਕਲ ਚਲਾਇਆ ਸੀ ਨਾ? ਦੱਸ ਫਿਰ ਕਿਵੇਂ ਚਲਾਇਆ ਸੀ ਮੋਟਰਸਾਈਕਲ? ਕਿਵੇਂ ਚਲਾਇਆ ਸੀ ਮੋਟਰਸਾਈਕਲ?
ਪਤਾ ਸਾਰਾ ਕੁਛ ਹੈ ਜੀ ਉਹਨੂੰ।
ਪਹਿਲਾਂ ਬਹੁਤ ਜਾਣੀ ਮਨ ਖਰਾਬ ਹੁੰਦਾ ਸੀ ਸਾਡਾ, ਹੁਣ ਵੀ ਬਹੁਤ ਲੁਕ ਲੁਕ ਰੋਂਦੇ ਆ, ਰੋਂਦੇ ਆ ਲੁਕ ਲੁਕ, ਕਰੀਏ ਕੀ? ਬਣਾ ਲਿਆ ਵੀ ਕੋਈ ਨਹੀਂ ਮਾਲਕਾ, ਜਿੱਥੇ ਤੂੰ ਰੱਖਿਆ, ਵੀ ਹੁਣ ਰੋ ਕੇ ਨਹੀਂ ਕੁਛ ਬਣਨਾ ਹੈਗਾ। ਹੁਣ ਤਾਂ ਇਹਦੀ ਜਾਣੀ ਅਸੀਂ ਉਹ ਦਿਨ ਨੂੰ ਉਡੀਕਦੇ ਹਾਂ ਵੀ ਸਾਡਾ ਪੁੱਤ ਇੱਕ ਵਾਰੀ ਫਤਿਹ ਬੁਲਾਵੇ ਗਰਾਊਂਡ 'ਚ, ਬਸ। ਮੁੜ ਕੇ ਉਹ ਦਿਨ ਦੇਖੀਏ ਅਸੀਂ, ਮੁੜ ਕੇ ਦੇਖੀਏ। 9ਵੇਂ ਮਹੀਨੇ 'ਚ ਮੇਰਾ ਪੁੱਤ ਗਰਾਊਂਡ 'ਚ
ਉਹਨੂੰ ਕੱਲੀ ਕੱਲੀ ਗੱਲ ਦੀ ਸਮਝ ਲੱਗਦੀ ਆ, ਕੱਲੀ ਕੱਲੀ ਗੱਲ ਦੀ। ਹਾਂਜੀ।
ਸਾਰੀ ਸਮਝ ਆ। ਚੱਲ ਘੁੱਟ ਕੇ ਅੱਖਾਂ ਮੀਚ ਕੇ ਦਿਖਾ ਦੇ, ਘੁੱਟ ਕੇ ਅੱਖਾਂ ਮੀਚ। ਤੈਨੂੰ ਸਮਝ ਲੱਗਦੀ ਨਾ ਮੇਰੀ ਗੱਲ ਦੀ? ਸਮਝ ਲੱਗਦੀ ਨਾ? ਫਿਰ ਘੁੱਟ ਕੇ ਅੱਖਾਂ ਮੀਚ। ਹਾਂ।
ਸਾਰੀ ਗੱਲ ਸਮਝ ਗਈ।
ਜਦੋਂ ਨਾ ਇਹਦੀਆਂ ਪੁਰਾਣੀਆਂ ਵੀਡੀਓ ਦੇਖੀ ਦੀਆਂ, ਲਾ ਕੇ ਜੱਫਾ, ਜਦੋਂ ਨਾ ਥਾਪੀ ਮਾਰਦਾ, ਉਹ ਵੀਡੀਓ ਵੇਖਣੀ ਹੁੰਦੀ ਐ ਇਹਦੀਆਂ।
ਤੇਰਾ ਐਂ ਦੱਸੋ ਦਲਵੀਰ, ਭਾਣਜਾ ਕਿੰਨਾ ਸੋਹਣਾ ਤੇਰਾ? ਭਾਣਜਾ ਕਿੰਨਾ ਸੋਹਣਾ ਵਾ ਆਪਣਾ? ਏਕਮ ਕਿੰਨਾ ਸੋਹਣਾ? ਦੱਸੋ ਤਾਂ, ਭਾਣਜਾ ਕਿੰਨਾ ਸੋਹਣਾ ਤੇਰਾ, ਦੱਸ ਦੇ। ਦੱਸੋ ਕਿੰਨਾ ਸੋਹਣਾ ਵਾ? ਕਿੰਨਾ ਸੋਹਣਾ ਏਕਮ, ਕਿੰਨਾ ਸੋਹਣਾ ਏਕਮ? ਇੰਨਾ ਸੋਹਣਾ ਹੈਂ? ਦੱਸ ਕਰਕੇ, ਦੱਸ ਕਰਕੇ ਕਿੰਨਾ ਸੋਹਣਾ? ਐਂ ਕਰਕੇ ਦੱਸ। ਨਹੀਂ ਮੂਡ ਹੈ, ਨਹੀਂ ਮੂਡ ਦੱਸਣ ਦਾ, ਨਹੀਂ ਤਾਂ ਕਹੂਗਾ ਮੇਰਾ ਭਾਣਜਾ। ਇਹਨੂੰ ਫੇਰ ਹੀ ਸੋਝੀ ਆਉਂਦੀ ਹੈ, ਜਿਵੇਂ ਹੁਣ ਗੱਲਾਂ ਬਾਤਾਂ ਯਾਦ ਕਰਦੇ ਆ ਪਰਿਵਾਰ ਦੀਆਂ ਜਾਂ ਸਾਰੀ ਦਿਹਾੜੀ ਹੁਣ ਇਹਦੇ ਨਾਲ ਟਾਈਮ ਪਾਸ ਕਰਨਾ ਵਾ, ਇਹ ਤਾਂ ਜਿਵੇਂ ਚੁੱਪ ਪਿਆ ਰਹੂ, ਫਿਰ ਉਹਨੂੰ ਚੁੱਪ ਨਹੀਂ ਪੈਣ ਦੇਣਾ ਹੈਗਾ। ਗੱਲਾਂ ਬਾਤਾਂ ਕਰਕੇ ਇਹਦਾ ਦਿਮਾਗ ਐਨ ਤੇਜ਼ ਕਰਦੇ ਆ।
ਹਾਂਜੀ।
ਕਦੇ ਹੁਣ ਹਸਾਉਂਦੇ ਆ, ਆਪ ਵੀ ਹੱਸਦੇ ਆ, ਰੋਂਦੇ ਵੀ ਆ।
ਮੈਚਾਂ ਦੀਆਂ ਗੱਲਾਂ ਇਹਦੇ ਨਾਲ ਕਰਦੇ ਨਾ ਤੁਸੀਂ?
ਮੈਚਾਂ ਦੀਆਂ ਵੀ ਕਰਦੇ ਆ, ਮੈਚ ਵੀ ਦਿਖਾਉਂਦੇ ਆ, ਇਹਨੂੰ ਯਾਦ ਕਰਦੇ ਆ ਸਾਰਾ ਕੁਝ।
ਮੈਚ ਦੀ ਗੱਲ ਕਰੀਓ ਇਹਦੇ ਨਾਲ ਕੋਈ।
ਦਲਵੀਰ, ਓ ਦਲਵੀਰ।
ਮੈਂ ਤਾਂ ਮੋਬਾਈਲ ਤੇ ਆਪਦੀ ਫੋਟੋ ਸਿਆਣ ਲੱਗਦਾ ਵੀ ਆਹ।
ਸਰਾਭੇ ਖੇਡਦਾ ਸੀ ਤੂੰ, ਹਨਾ? ਸਰਾਭੇ ਖੇਡਣ ਗਿਆ ਸੀ। ਕਿੰਨੇ ਜਣੇ ਆਏ ਸੀ ਤੇਰੇ ਨਾਲ ਫਿਰ, ਹਨਾ? ਥਾਪੀਆਂ ਮਾਰੀਆਂ ਸੀ ਨਾ ਤੂੰ ਉੱਥੇ ਸਰਾਭੇ? ਥਾਪੀਆਂ ਮਾਰ ਕੇ ਖੇਡਦਾ ਸੀ। ਮਾਰ ਕੇ ਦਿਖਾ ਫਿਰ ਥਾਪੀ। ਚੱਲ ਮਾਰ ਦੇ ਫਿਰ ਥਾਪੀ, ਮਾਰ ਦੇ। ਚੱਲ ਡੋਲੇ ਹੀ ਦਿਖਾ ਦੇ ਫਿਰ, ਜੇ ਹਿੰਮਤ ਨਹੀਂ ਹੈਗੀ ਨਾ, ਡੋਲੇ ਹੀ ਦਿਖਾ ਦੇ ਫਿਰ। ਦਿਖਾ ਡੋਲੇ, ਐਂ ਕਰਕੇ ਦਿਖਾ, ਦਿਖਾ ਦੇ, ਦਿਖਾ, ਦਿਖਾ, ਡੋਲੇ ਦਿਖਾ। ਹਾਂ, ਚੱਕ ਦੇ, ਚੱਕ ਦੇ, ਕਰ ਦੇ, ਡੋਲੇ ਦਿਖਾ ਦੇ। ਹਾਂ, ਜਾਨ ਨਹੀਂ ਨਾ ਹੈਗੀ।
ਕਰਦਾ, ਕੋਸ਼ਿਸ਼ ਕਰਦਾ ਆਪਣੇ ਵੱਲੋਂ।
ਕਮਜ਼ੋਰੀ ਆ, ਹਨਾ? ਮੈਚ ਤੇ ਜਾਂਦਾ ਹੁੰਦਾ ਸੀ ਮੇਰਾ ਪੁੱਤ, ਨਾਲੇ ਲੈ ਕੇ ਜਾਂਦਾ ਹੁੰਦਾ ਸੀਗਾ ਖੋਏ ਦੀਆਂ ਪਿੰਨੀਆਂ, ਹਨਾ? ਨਾਲੇ ਦੁੱਧ ਦੀ ਬੋਤਲ, ਨਾਲੇ ਪੰਜੀਰੀ ਲੈ ਕੇ ਜਾਂਦਾ ਹੁੰਦਾ ਸੀ, ਨਾਲੇ ਕੇਲੇ ਲੈ ਕੇ ਜਾਂਦਾ ਹੁੰਦਾ ਸੀ। ਕਿੰਨਾ ਸਮਾਨ ਤੈਨੂੰ ਦੁੱਧ ਦਿੰਦੀ ਹੁੰਦੀ ਸੀ ਜਾਂਦੇ ਨੂੰ, ਦਿੰਦੀ ਹੁੰਦੀ ਸੀ ਨਾ ਤੈਨੂੰ ਜਾਂਦੇ ਨੂੰ ਦੁੱਧ, ਹਨਾ? ਦਿੰਦੀ ਸੀ? ਅੱਖਾਂ ਨਾਲ ਦੱਸ, ਅੱਖਾਂ ਨਾਲ ਦੱਸ, ਤੈਨੂੰ ਦੁੱਧ ਦਿੰਦੀ ਹੁੰਦੀ ਵੱਡੇ ਵੱਡੇ ਕੌਲਿਆਂ 'ਚ ਦੋਹਾਂ 'ਚ ਪਾ ਕੇ, ਹਨਾ?
ਦਿੰਦੀ ਸੀ ਨਾ? ਰੋਟੀ ਖਾ ਕੇ ਜਾਂਦਾ ਹੁੰਦਾ ਸੀ ਪਨੀਰ ਦੀ ਭੁਰਜੀ ਨਾਲ, ਹਨਾ? ਖਾਂਦਾ ਸੀ ਨਾ? ਅੱਖਾਂ ਨਾਲ ਦੱਸ, ਦੱਸ ਅੱਖਾਂ ਨਾਲ, ਹਨਾ? ਫਿਰ ਹੁਣ ਤੂੰ ਫੇਰ ਜਾਏਂਗਾ, ਹਨਾ? ਕੋਈ ਨਹੀਂ, ਫੇਰ ਓਨੀ ਸਬਜ਼ੀ ਖਾਊਗਾ, ਪਨੀਰ ਦੀ ਭੁਰਜੀ, ਦੁੱਧ।
ਅੰਕਲ ਆਪਣੀ ਜਦੋਂ ਆਂਟੀ ਵੀਰੀ ਦੇ ਨਾਲ ਗੱਲਾਂ ਕਰਦੇ ਪਏ ਸੀ ਨਾ, ਮੇਰੇ ਕੋਲ ਸੱਚੀ ਨਹੀਂ ਦੇਖ ਹੋਇਆ ਉਹ ਨਿੱਕੀਆਂ ਨਿੱਕੀਆਂ ਗੱਲਾਂ ਨਾ ਵੇਖ ਕੇ ਤੇ ਉਹ ਮਨ।
ਹਾਂਜੀ, ਨਹੀਂ, ਬਹੁਤ ਹਾਂਜੀ ਹਾਂਜੀ ਹਾਂਜੀ, ਬਹੁਤ ਔਖਾ ਹੁਣ ਕੀਤਾ ਕੀ ਜਾਵੇ, ਨਹੀਂ ਦੇਖਿਆ ਜਾਂਦਾ ਹੁਣ ਸਾਨੂੰ ਤਾਂ ਫਿਰ ਸਾਰੀ ਦਿਹਾੜੀ ਰਹਿਣਾ ਪੈਂਦਾ ਜੀ ਕੋਲੇ, ਹੈ ਕਿ ਨਹੀਂ?
ਹਾਂਜੀ, ਬਟ ਅੱਗੇ ਨਾਲੋਂ ਇੰਪਰੂਵਮੈਂਟ ਹੋਈ ਪਈ ਆ।
ਅਤੇ ਅੱਗੇ ਨਾਲੋਂ ਤਾਂ ਇੰਪਰੂਵਮੈਂਟ ਬਹੁਤ ਜ਼ਿਆਦਾ ਆ ਜੀ। ਹੁਣ ਤੁਹਾਨੂੰ ਪਤਾ ਹੀ ਜੀ, ਖਰਚਾ ਵੀ ਬਹੁਤ ਜ਼ਿਆਦਾ ਆ ਰਿਹਾ ਜੀ।
ਹਾਂ ਹਾਂ,
ਹੈਂ ਜੀ, ਮੈਂ ਤਾਂ ਵੀਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਜਿਨ੍ਹਾਂ ਨੇ ਸਾਡੀ ਅੱਗੇ ਮਦਦ ਕੀਤੀ ਆ, ਹੁਣ ਵੀ ਸਾਡੇ ਨਾਲ ਖੜ੍ਹਨ।
ਹਾਂਜੀ
ਹੁਣ ਵੀ 5 ਤੋਂ 10 ਹਜ਼ਾਰ ਦਾ ਡੇਲੀ ਖਰਚਾ ਆਉਂਦਾ ਜੀ, ਤੁਹਾਨੂੰ ਪਤਾ ਹੀ ਹੈ, ਦੇਖਿਆ ਹੀ ਆ ਦਵਾਈਆਂ ਕਿੰਨੀਆਂ ਮਹਿੰਗੀਆਂ ਨੇ ਜੀ।
ਹਾਂਜੀ।
ਮੇਰੀ ਤਾਂ ਇਹੀ ਅਪੀਲ ਹੈ ਜੀ ਵੀ ਸਾਡੇ ਨਾਲ ਖੜ੍ਹਨ ਜਿਵੇਂ ਅੱਗੇ ਖੜ੍ਹੇ ਆ, ਅਤੇ ਅਸੀਂ ਇਲਾਜ ਕਰਾ ਕੇ ਮੈਨੂੰ ਪੂਰੀ ਉਮੀਦ ਹੈ ਜੀ ਮੇਰਾ ਬੱਚਾ ਇੱਕ ਲੱਤ ਨਾਲ ਵੀ ਖੇਡੂਗਾ ਜੀ, ਪੂਰਾ ਵਿਸ਼ਵਾਸ ਹੈ ਜੀ ਮੈਨੂੰ।
ਓਏ ਹੋਏ, ਅੱਛਾ ਜੀ,
ਹਾਂਜੀ
ਇਹ ਤਾਂ ਤੁਹਾਡਾ ਅੰਕਲ ਜੀ ਹੌਸਲਾ ਵਾ।
ਹਾਂਜੀ
ਤੇ ਬਾਕੀ ਅੰਕਲ ਅਖੀਰ ਆਪਣਾ ਫੋਨ ਨੰਬਰ ਤੁਸੀਂ ਬੋਲ ਦਿਓ।
ਹਾਂਜੀ, ਮੇਰਾ ਫੋਨ ਨੰਬਰ ਆ ਜੀ 8437545288 ਹੈ ਜੀ ਮੇਰਾ ਨੰਬਰ। ਗੂਗਲ ਪੇ ਵੀ ਇਹ 'ਤੇ ਹੀ ਚੱਲਦਾ ਜੀ।
ਅੱਛਾ ਜੀ।
ਹਾਂਜੀ
ਤੇ ਬਾਕੀ ਅੰਕਲ ਜਿਹੜੇ ਨਾ ਪਲੇਅਰ ਆ ਜਿਨ੍ਹਾਂ ਦੇ ਫੋਨ ਆਉਂਦੇ ਆ, ਥੋੜ੍ਹਾ ਬਹੁਤਾ ਉਹਨਾਂ ਨੂੰ ਵੀ ਕਿਹਾ ਕਰੋ ਵੀ ਨਾ ਵੀ ਵੀਰੀ ਨੂੰ ਮਿਲ ਕੇ ਜਾਇਆ ਕਰਨ, ਕਿਉਂਕਿ ਉਹ ਚੀਜ਼ ਨਾਲ ਹੌਸਲਾ ਕਾਫੀ ਮਿਲਣਾ, ਹਨਾ।
ਹਾਂਜੀ ਹਾਂਜੀ, ਜੋ ਹਾਂਜੀ ਹਾਂਜੀ ਹਾਂਜੀ, ਨਹੀਂ ਕਹਿੰਦੇ ਹੁੰਦੇ ਆ ਜੀ, ਹੁਣ ਗਰਮੀ ਕਰਕੇ ਨਹੀਂ ਆਉਂਦੇ ਬੰਦੇ, ਨਹੀਂ ਪਹਿਲਾਂ ਤਾਂ ਆਉਂਦੇ ਰਹੇ, ਲਗਾਤਾਰ ਆਉਂਦੇ ਰਹੇ ਆ।
ਅੱਛਾ।
ਹਾਂਜੀ, ਹੁਣ ਥੋੜ੍ਹੀ ਜਿਹੀ ਗਰਮੀ ਕਰਕੇ ਘਟੇ ਹੋਏ, ਨਹੀਂ ਤਾਂ ਆ ਜਾਂਦੇ ਸੀ, ਦਸੀਂ 15 ਦਿਨ ਗੇੜਾ ਮਾਰਦੇ ਸੀਗੇ ਜੀ। ਹਾਂ, ਹੁਣ ਤੁਸੀਂ ਦੇਖਿਆ ਹੁਣ ਹੱਥ ਵੀ ਮਿਲਾਉਂਦਾ ਵਾ, ਦੱਸਦਾ ਵੀ ਇਹ ਮੇਰੇ ਮੰਮੀ ਡੈਡੀ ਆ ਵਾ।
ਹਾਂ
ਹੁਣ ਆਪਾਂ ਨੂੰ ਇਹ ਵੀ ਦੱਸਦਾ ਵੀ ਮੇਰੇ ਤੋਂ ਵੀ ਇੱਥੋਂ ਬੋਲਿਆ ਨਹੀਂ ਜਾਂਦਾ ਮੂੰਹ ਤੋਂ, ਹੈ ਜੀ।
ਹਾਂ ਹਾਂ,
ਫਿਰ ਇੱਦਾਂ ਦੇਖ ਨਹੀਂ ਜੀ ਹੁੰਦਾ ਬੱਚਾ, ਆਪਾਂ ਕੀ ਕੀਤਾ ਜਾਵੇ।
ਹਾਂਜੀ। ਚਲੋ ਬਾਕੀ ਸਾਰੇ ਵੀਰਾਂ ਨੂੰ ਬੇਨਤੀ ਆ, ਜਿੱਦਾਂ ਤੁਸੀਂ ਪਹਿਲੋਂ ਸਪੋਰਟ ਕਰਦੇ ਆ ਰਹੇ ਆ, ਇੱਦਾਂ ਹੀ ਤੁਸੀਂ ਸਪੋਰਟ ਕਰੋ।
ਹਾਂ ਹਾਂਜੀ, ਆਪਾਂ ਬੱਚੇ ਨੂੰ ਦੁਬਾਰੇ ਗਰਾਊਂਡ 'ਚ ਲਿਆ ਸਕੀਏ ਜੀ। ਇਹ ਦੁਨੀਆ ਦੇ ਮਤਲਬ ਆਸਰੇ ਨਾਲ ਹੀ ਹੁੰਦਾ ਜੀ, ਹੈਂ ਜੀ, ਭਰਾਵਾਂ ਦੇ।
ਹਾਂਜੀ ਹਾਂਜੀ।